ਦੋਸਤੋ, ਜਿਹੜਾ ਸਤੰਬਰ ਦਾ ਮਹੀਨਾ ਚੱਲ ਰਿਹਾ ਹੈਗਾ ਤੇ ਇਸ ਮਹੀਨੇ ਦੇ ਵਿੱਚ ਆਪਾਂ ਕਿਹੜੇ-ਕਿਹੜੇ ਫਲਾਂ ਵਾਲੇ ਪੌਦੇ ਲਾ ਸਕਦੇ ਹੈਗੇ, ਇਸ ਸੰਬੰਧੀ ਆਪਾਂ ਨੂੰ ਕਾਫੀ ਸਾਰੇ ਸਵਾਲ ਜਿਹੜੇ ਆਉਂਦੇ ਹੈਗੇ। ਤੇ ਸਤੰਬਰ ਦੇ ਅੱਧ ਦੇ ਵਿੱਚ ਜਿਹੜਾ ਆਪਾਂ ਹੁਣ ਪਹੁੰਚ ਚੁੱਕੇ ਹੈਗੇ, ਇਸ ਸਮੇਂ ਜਿਹੜੇ ਆਪਾਂ ਫਲਾਂ ਵਾਲੇ ਬੂਟੇ ਲਾ ਰਹੇ ਹੈਗੇ, ਉਹਨਾਂ ਬਾਰੇ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਤੇ ਕਿਹੜੇ ਕਿਹੜੀਆਂ ਕਿਸਮਾਂ ਲਾ ਸਕਦੇ ਹੈਗੇ, ਕਿਹੜੇ ਕਿਹੜੇ ਬੂਟੇ ਲਾ ਸਕਦੇ ਹਾਂ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਜੇ ਗੱਲ ਕਰ ਲਈਏ, ਜਿਵੇਂ ਤੁਸੀਂ ਇਹ ਦੇਖ ਰਹੇ ਹੋ ਪਪੀਤਾ, ਇਹ ਸਤੰਬਰ ਦੇ ਆਖਰੀ ਹਫ਼ਤੇ ਦੇ ਵਿੱਚ ਆਪਾਂ ਲਾਉਣਾ ਹੁੰਦਾ ਹੈਗਾ ਤੇ ਪਪੀਤੇ ਦੀ ਜਿਹੜੀ ਵੈਰਾਈਟੀ ਹੈਗੀ ਉਹ ਰੈੱਡ ਲੇਡੀ 786 ਜਿਹੜੀ ਆਪਾਂ ਲਾ ਸਕਦੇ ਹੈਗੇ, ਜਿਹਨੂੰ ਕਿ ਵਾਇਰਸ ਕਾਫੀ ਘੱਟ ਆਉਂਦਾ ਹੈਗਾ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਵੀਰ ਜਿਹੜੇ ਇਹ ਤੋਂ ਪਹਿਲਾਂ ਫਲਾਂ ਵਾਲੇ ਬੂਟੇ ਨਹੀਂ ਲਾ ਸਕੇ, ਉਹ ਜਿਹੜਾ ਇਸ ਰੁੱਤ ਦੇ ਵਿੱਚ ਜਿਹੜਾ ਹੁਣ ਜਾਂ ਇਸ ਮਹੀਨੇ ਦੇ ਵਿੱਚ ਆਪਣੇ ਫਲਾਂ ਵਾਲੇ ਬੂਟੇ ਲਾ ਲੈਣ। ਤੇ ਇਹਦੇ 'ਚ ਗੱਲ ਕਰ ਲਈਏ ਆਪਾਂ ਪਪੀਤਾ ਲਾਉਣ ਵੇਲੇ ਟੋਆ ਪੱਟਣ ਦੀ, ਜਿਸ ਤਰ੍ਹਾਂ ਦੂਜੇ ਬੂਟਿਆਂ ਦੇ ਵਿੱਚ ਆਪਾਂ 3 ਬਾਏ 3 ਦਾ ਟੋਆ ਪੱਟਦੇ ਹੈਗੇ, ਪਪੀਤੇ ਲਈ ਆਪਾਂ ਨੂੰ ਜਿਹੜਾ 2 ਬਾਏ 2 ਦਾ ਟੋਆ ਬਹੁਤ ਰਹਿੰਦਾ ਹੈਗਾ, 2 ਕੁ ਫੁੱਟ ਚੌੜਾ ਤੇ 2 ਕੁ ਫੁੱਟ ਡੂੰਘਾ। ਭਰਨ ਵੇਲੇ ਉਹਦੇ ਵਿੱਚ ਗੰਡੋਇਆਂ ਦੀ ਖਾਦ ਜਾਂ ਰੂੜੀ ਦੀ ਖਾਦ ਮਿਲਾ ਕੇ ਅੱਧੋ ਅੱਧ ਉਹਨੂੰ ਭਰ ਦੇਣਾ ਤੁਸੀਂ। ਹੁਣੀ ਤੁਸੀਂ ਇਹ ਕੰਮ ਕਰ ਲਓ, ਆਪਣੇ ਟੋਏ ਪੱਟ ਕੇ ਜਿਹੜਾ ਭਰ ਦਿਓ ਤੇ ਸਤੰਬਰ ਦੇ ਆਖਰੀ ਮਹੀਨੇ ਦੇ ਵਿੱਚ ਪਪੀਤੇ ਦੇ ਰੈੱਡ ਲੇਡੀ 786 ਦੇ ਤੁਸੀਂ ਬੂਟੇ ਉਹਨਾਂ ਟੋਇਆਂ ਦੇ ਵਿੱਚ ਲਾ ਸਕਦੇ ਹੋਗੇ। ਇਹਦੇ ਵਿੱਚ ਖਾਸ ਧਿਆਨ ਰੱਖਣ ਯੋਗ ਗੱਲ ਇਹ ਰਹੂਗੀ ਕਿ ਜਿਵੇਂ ਹੀ ਸਰਦੀਆਂ ਸ਼ੁਰੂ ਹੁੰਦੀਆਂ ਨੇਗੀਆਂ, ਸਰਕੰਡੇ ਦੀ ਮਦਦ ਦੇ ਨਾਲ ਜਾਂ ਕਿਸੇ ਪਰਾਲੀ ਦੀ ਮਦਦ ਦੇ ਨਾਲ ਤੁਸੀਂ ਜਿਹੜਾ ਪਪੀਤਿਆਂ ਨੂੰ ਢੱਕਣਾ ਜ਼ਰੂਰ ਹੈ ਜੀ, ਕਿਉਂਕਿ ਛੋਟੀ ਜਿਹੜੀ ਏਜ ਦੇ ਬੂਟੇ ਹੈਗੇ ਤੇ ਜਿਹੜਾ ਕੋਰਾ ਪੈਂਦਾ ਹੈਗਾ ਜਾਂ ਜ਼ਿਆਦਾ ਠੰਡ ਪੈਂਦੀ ਉਹ ਇਹਨਾਂ ਨੂੰ ਜਿਹੜਾ ਨੁਕਸਾਨ ਪਹੁੰਚਾ ਦਿੰਦੀ ਹੈਗੀ। ਇਸ ਤੋਂ ਇਲਾਵਾ ਜਿਹੜਾ ਤੁਸੀਂ ਇਸ ਰੁੱਤ ਦੇ ਵਿੱਚ ਚੀਕੂ ਲਾ ਸਕਦੇ ਹੋ ਜੀ। ਚੀਕੂ ਦੀ ਆਪਾਂ ਕਾਲਾ ਪੱਤੀ ਵੈਰਾਈਟੀ ਜਿਹੜੀ ਤੁਹਾਨੂੰ ਜਿਹੜੀ ਸਲਾਹ ਦੇਵਾਂਗੇ ਲਾਉਣ ਦੀ। ਤੇ ਉਸ ਤੋਂ ਇਲਾਵਾ ਜਿਹੜੇ ਨਿੰਬੂ ਜਾਤੀ ਦੇ ਬੂਟੇ ਜਿੰਨੇ ਵੀ, ਜਿਹਦੇ ਵਿੱਚ ਸੰਤਰਾ ਆ ਗਿਆ, ਮਾਲਟਾ ਆ ਗਿਆ, ਨਿੰਬੂ ਆ ਗਿਆ ਤੇ ਇਹਦੇ 'ਚ ਆਪਣਾ ਗ੍ਰੇਪ ਫਰੂਟ ਯਾਨੀ ਕਿ ਚਕੋਤਰਾ ਆ ਗਿਆ, ਮਿੱਠਾ ਆ ਗਿਆ, ਇਹ ਸਾਰੀਆਂ ਕਿਸਮਾਂ ਜਿਹੜੀਆਂ ਤੁਸੀਂ ਇਸ ਸਮੇਂ ਲਾ ਸਕਦੇ ਹੋ। ਬਿਲਕੁਲ ਢੁਕਵਾਂ ਸਮਾਂ ਜਿਹੜਾ ਚੱਲ ਰਿਹਾ ਹੈਗਾ। ਇਹ ਤੋਂ ਪਹਿਲਾਂ ਗਰਮੀ ਦੇ ਨਾਲ ਬੂਟਿਆਂ ਨੂੰ ਚੱਲਣ ਦੇ ਵਿੱਚ ਸਮੱਸਿਆ ਆਉਂਦੀ ਸੀ, ਜ਼ਿਆਦਾ ਮੀਂਹ ਪੈਣ ਕਰਕੇ ਪਾਣੀ ਖੜ੍ਹਨ ਦੇ ਨਾਲ ਵੀ ਸਮੱਸਿਆ ਆ ਜਾਂਦੀ ਹੈਗੀ। ਜਿੰਨੇ ਵੀ ਆਪਾਂ ਵੀ ਬੂਟੇ ਲਾਉਣੇ ਹੈਗੇ ਉਹ ਇਸੇ ਸਮੇਂ ਹੀ ਆਪਾਂ ਜਿਹੜੇ ਹੁਣ ਲਾਵਾਂਗੇ ਜੀ। ਲੁਕਾਠ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ। ਲੁਕਾਠ ਦੇ ਬੂਟੇ ਤੁਸੀਂ ਇਸ ਸਮੇਂ ਲਾ ਸਕਦੇ ਹੋਗੇ ਤੇ ਲੁਕਾਠ ਦੇ ਵਿੱਚ ਕੋਈ ਖਾਸ ਕਿਸਮਾਂ ਹੈ ਨਹੀਂ ਗੀਆਂ। ਲੁਕਾਠ ਜਾਂ ਤਾਂ ਬੀਜ ਤੋਂ ਤਿਆਰ ਆਉਂਦੀ ਹੈਗੀ ਜਾਂ ਫਿਰ ਗ੍ਰਾਫਟਡ ਆਉਂਦੀ ਹੈ ਜੀ। ਜਿਹੜੀ ਗ੍ਰਾਫਟਡ ਲੁਕਾਟ ਹੈਗੀ ਉਹਨੂੰ ਜਿਹੜਾ ਤੀਜੇ ਸਾਲ ਲਗਭਗ ਜਿਹੜਾ 4 ਤੋਂ 5 ਫੁੱਟ ਦੇ ਬੂਟੇ ਨੂੰ ਫਲ ਆ ਜਾਂਦਾ ਹੈਗਾ ਜੀ, ਤੇ ਜਿਹੜੀ ਸੀਡ ਤੋਂ ਤਿਆਰ ਹੁੰਦੀ ਹੈਗੀ ਉਹਨੂੰ 7 ਤੋਂ 8 ਸਾਲ ਜਿਹੜਾ ਫਲ ਲੱਗਣ ਦੇ ਵਿੱਚ ਲੱਗ ਜਾਂਦੇ ਨੇਗੇ। ਇਸ ਤੋਂ ਇਲਾਵਾ ਤੁਸੀਂ ਕਟਹਲ ਲਾ ਸਕਦੇ ਹੋਗੇ, ਅੰਬ ਤੁਸੀਂ ਇਸ ਸਮੇਂ ਲਾ ਸਕਦੇ ਹੋਗੇ। ਕਿਹੜੇ ਬੂਟਿਆਂ ਤੋਂ ਇਸ ਸਮੇਂ ਤੁਸੀਂ ਪਰਹੇਜ਼ ਕਰਨਾ ਗਾ? ਜਿਵੇਂ ਆਪਾਂ ਪੱਤਝੜੀ ਬੂਟੇ ਹੋ ਗਏ, ਆੜੂ, ਆਲੂ ਬੁਖਾਰਾ, ਨਾਸ਼ਪਾਤੀ, ਅੰਜੀਰ, ਬਦਾਮ, ਇਹਨਾਂ ਬੂਟਿਆਂ ਤੋਂ ਥੋੜ੍ਹਾ ਜਿਹਾ ਤੁਸੀਂ ਜਿਹੜਾ ਲਾਉਣ ਤੋਂ ਪਰਹੇਜ਼ ਕਰਨਾ ਗਾ। ਉਹਦਾ ਮੁੱਖ ਕਾਰਨ ਇਹੀ ਹੈ ਕਿ ਜਿਹੜੇ ਪੱਤਝੜੀ ਬੂਟੇ ਹੁੰਦੇ ਹੈਗੇ, ਇਹ ਜਿਹੜੇ ਲਾਉਣ ਦਾ ਸਮਾਂ ਹੁੰਦਾ ਹੈਗਾ ਜਨਵਰੀ ਦਸੰਬਰ। ਇਹਨਾਂ ਦੇ ਟੋਏ ਵਗੈਰਾ ਤੁਸੀਂ ਇਸ ਸਮੇਂ ਕੱਢ ਕੇ ਰੱਖ ਸਕਦੇ ਹੋ, ਪਰ ਜਿਹੜਾ ਇਹਨਾਂ ਨੂੰ ਲਾਉਣਾ ਗਾ ਤੁਸੀਂ ਉਹ ਦਸੰਬਰ ਜਾਂ ਜਨਵਰੀ ਦੇ ਵਿੱਚ ਹੀ ਲਾਉਣਾ ਗਾ ਜੀ। ਤੇ ਇਸ ਤੋਂ ਇਲਾਵਾ ਜਿਹੜੀ ਸਾਂਭ ਸੰਭਾਲ ਬਾਰੇ ਆਪਾਂ ਬੂਟਿਆਂ ਦੀ ਗੱਲ ਕਰਦੇ ਹੈਗੇ, ਉਹ ਇਹ ਹੈ ਵੀ ਇਸ ਸਮੇਂ ਦੇ ਲੱਗੇ ਬੂਟਿਆਂ ਦੇ ਵਿੱਚ ਜੇਕਰ ਉਹਨਾਂ ਦਾ ਕੱਦ ਕਾਠ ਛੋਟਾ ਗਾ ਤਾਂ ਬੂਟੇ ਨੂੰ ਢੱਕਣ ਦਾ ਪ੍ਰਬੰਧ ਤੁਸੀਂ ਇਸੇ ਸਮੇਂ ਤੋਂ ਕਰਕੇ ਰੱਖ ਲੈਣਾ ਗਾ, ਕਿਉਂਕਿ ਜ਼ਿਆਦਾ ਸਰਦੀ ਦੇ ਵਿੱਚ ਬੂਟਿਆਂ ਨੂੰ ਨੁਕਸਾਨ ਹੋ ਜਾਂਦਾ ਜਦੋਂ ਜ਼ਿਆਦਾ ਏਜ ਦੇ ਨਹੀਂ ਹੁੰਦੇ। ਜਦੋਂ ਬੂਟੇ ਇੱਕ ਵਾਰ 2 ਤੋਂ 3 ਸਾਲ ਦੀ ਉਮਰ ਦੇ ਹੋ ਜਾਂਦੇ ਆ, ਫਿਰ ਉਹਨਾਂ ਨੂੰ ਜਿਹੜਾ ਸਰਦੀ ਦਾ ਕੋਈ ਖਾਸ ਨੁਕਸਾਨ ਨਹੀਂ ਹੁੰਦਾ ਜੀ। ਉਮੀਦ ਕਰਦੇ ਹਾਂ ਕਿ ਦੱਸੀ ਗਈ ਜਾਣਕਾਰੀ ਜਿਹੜੀ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਜਿੰਨੀਆਂ ਵੀ ਕਿਸਮਾਂ ਬਾਰੇ ਆਪਾਂ ਗੱਲ ਕੀਤੀ ਹੈਗੀ, ਇਹ ਸਾਰੀਆਂ ਕਿਸਮਾਂ ਆਪਣੇ ਕੋਲੇ ਵੀ ਫਾਰਮ ਤੇ ਮੌਜੂਦ ਨੇ, ਜਾਂ ਜੇ ਤੁਸੀਂ ਸਾਡੇ ਤੋਂ ਦੂਰ ਹੋਗੇ ਜਾਂ ਨਹੀਂ ਪਹੁੰਚ ਸਕਦੇ ਜਾਂ ਨਹੀਂ ਲੈਣਾ ਚਾਹੁੰਦੇ ਤਾਂ ਕਿਸੇ ਵੀ ਭਰੋਸੇਯੋਗ ਜਿਹੜਾ ਸੋਰਸ ਤੋਂ ਤੁਸੀਂ ਸਹੀ ਕਿਸਮਾਂ ਲੈ ਕੇ ਹੀ ਲਾਇਆ ਕਰੋ, ਜਿਹੜੀਆਂ ਕਿ ਪੰਜਾਬ ਦੀ ਮਿੱਟੀ ਦੇ ਹਿਸਾਬ ਨਾਲ ਰਿਕਮੈਂਡਡ ਨੇਗੀਆਂ, ਨਾ ਕਿ ਜਿਹੜੀਆਂ ਵਿਦੇਸ਼ੀ ਫਲਾਂ ਦੇ ਨਾਂ ਤੇ ਤੁਹਾਡੇ ਨਾਲ ਠੱਗੀਆਂ ਹੋ ਰਹੀਆਂ ਹੈਗੀਆਂ, ਉਹਨਾਂ ਦੇ ਜਾਲ ਵਿੱਚ ਆਇਆ ਕਰੋ ਜੀ। ਉਮੀਦ ਕਰਦੇ ਹਾਂ ਜਿਹੜੀਆਂ ਦੱਸੀਆਂ ਗਈਆਂ ਗੱਲਾਂ ਤੁਹਾਡੇ ਕੰਮ ਆਉਣਗੀਆਂ ਤੇ ਜੇਕਰ ਤੁਹਾਨੂੰ ਕੋਈ ਸਾਡੀ ਵੀਡੀਓ ਦੇ ਵਿੱਚ ਕਮੀ ਲੱਗਦੀ ਹੈਗੀ ਜਾਂ ਤੁਸੀਂ ਕਿਸੇ ਹੋਰ ਵਿਸ਼ੇ ਤੇ ਵੀਡੀਓ ਦੇਖਣਾ ਚਾਹੁੰਦੇ ਹੋ, ਉਹ ਤੁਸੀਂ ਕਮੈਂਟ ਦੇ ਵਿੱਚ ਛੱਡ ਦਿਆ ਕਰੋ। ਜਿੰਨੀ ਕੁ ਸੋਝੀ ਸਾਨੂੰ ਹੈਗੀ ਉਹਦੇ ਮੁਤਾਬਕ ਅਸੀਂ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿਆ ਕਰਾਂਗੇ ਜੀ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਜਿਹੜਾ ਸਾਡੇ ਪੇਜ ਦੇ ਉੱਪਰ ਦਿੱਤੀ ਗਈ ਜਾਣਕਾਰੀ ਦਾ ਲਾਹਾ ਲੈ ਰਹੇ ਹੋਵੋਗੇ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।